ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ। ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ। ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ। ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ। ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ।
ਕਰਨਾਟਕ ਦੇ ਡੀਜੀਪੀ ਸਾਹਿਬ ਆਪਣੇ ਰਾਜ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਅੱਗੇ ਵਧ ਰਹੇ ਨੇ। ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਸਮਝ ਹੀ ਜਾਓਗੇ ਕਿ ਆਖਰ ਅਸੀਂ ਗੱਲ ਕੀ ਕਰ ਰਹੇ ਹਾਂ। ਦੱਸ ਇਹ ਸਮਝ ਨਹੀਂ ਆ ਰਿਹਾ ਕਿ ਵੀਡੀਓਗ੍ਰਾਫੀ ਦੇ ਲਈ ਉਹਨਾਂ ਨੇ ਸਟਾਫ ਰੱਖਿਆ ਜਾਂ ਫਿਰ ਇਹ ਵੀਡੀਓ AI ਦੀ ਹੈ। ਦਰਅਸਲ ਇੱਕ ਪੁਲਿਸ ਮੁਲਾਜ਼ਮ ਹੈ, ਡੀਜੀਪੀ ਹੈ, ਜਿਸ ਦੇ ਕੋਲ ਇਹ ਮਹਿਲਾ ਖੜੀ। ਵੇਖੋ, ਇੱਕ ਪੁਲਿਸ ਮੁਲਾਜ਼ਮ ਜਿਸ ਦੇ ਵੱਲੋਂ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾਣੀਆਂ ਕਿੰਨਾ ਕੁ ਜਾਇਜ਼ ਹੈ, ਤੇ ਉੱਥੋਂ ਤੱਕ ਕਿ ਫਿਰ ਇਸ ਦੀ ਵੀਡੀਓ ਵੀ ਬਣਵਾਈ ਗਈ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ, ਜਿਸ ਨਾਲ ਹਰ ਕੋਈ ਡੀਜੀਪੀ ਸਾਹਿਬ ਨੂੰ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਹੈ।